ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gursharn Singh Kasel। ਮੇਰੀ ਜਿਹੜੀ ਅੱਜ ਦੀ ਲਿਖਤ ਆ, ਉਹਦਾ ਸਿਰਲੇਖ ਆ ਸਵਾਦ। ਮੈਂ ਤਾਂ ਰਾਜਸਥਾਨ ਦੇ ਜਿਹੜਾ ਸੂਬਾ ਵਾ, ਉਹਦੇ ਵਿੱਚ ਸਿਰਫ ਸਿਰਫ ਇੱਕੋ ਵਾਰੀ ਗਿਆ ਆਪਣੀ ਜ਼ਿੰਦਗੀ 'ਚ ਅਜੇ ਤੀਕਰ ਤੇ। ਤੇ ਉਸ ਤਰ੍ਹਾਂ ਮੇਰੇ ਜਿਹੜੇ ਮਾਤਾ ਪਿਤਾ ਜੀ ਆ, ਉਹ ਉੱਨੀ ਸੌ ਤੇ ਉਣੰਜਾ ਦੇ ਵਿੱਚ ਤੇ ਉੱਨੀ ਸੌ ਪੰਜਾਹ ਦੇ ਦੇ ਲਾਗੇ ਉਦੋਂ ਉੱਥੇ ਕੁਝ ਮਹੀਨੇ ਰਹੇ ਸੀ। ਜਿਹੜਾ ਉੱਥੇ ਸ੍ਰੀ ਗੰਗਾ ਨਗਰ ਦੇ ਲਾਗੇ ਹੀ ਹੈਗਾ ਵਾ, ਉੱਥੇ Pind ਆ ਦੋ ਐਫ ਐਫ ਏ, ਉੱਥੇ ਸਾਡੇ ਰਿਸ਼ਤੇਦਾਰ ਆ ਰਹਿੰਦੇ ਸੀ ਅਤੇ ਉਹਨਾਂ ਦੇ ਕੋਲ ਜਾ ਕੇ ਰਹੇ ਸੀ। ਅਤੇ ਸਾਡੀ ਮਾਤਾ ਜੀ ਨੇ ਜਦੋਂ ਕਦੇ ਇੱਥੇ ਸਾਡੇ Pind ਜਦੋਂ Kasel ਗਰਮੀਆਂ 'ਚ ਹਨੇਰੀ ਆਉਣੀ, ਜਦੋਂ ਉੱਥੇ ਰਹਿੰਦੇ ਹਾਂ, ਅਤੇ ਉਹਨਾਂ ਨੇ ਉਹਨਾਂ ਨੇ ਦੱਸਣਾ ਵੀ ਆਹ ਤਾਂ ਕੋਈ ਹਨੇਰੀ ਐਡੀ ਨਹੀਂ, ਜਦੋਂ ਅਸੀਂ ਉੱਥੇ ਰਹਿੰਦੇ ਹਾਂ ਉੱਥੇ ਬੀਕਾਨੇਰ, ਉਸ ਵੇਲੇ ਹਨੇਰੀ ਜਿਹੜੀ ਆ ਬੜੀ ਆਉਣੀ ਆਉਣੀ। ਅਤੇ ਉਹਨਾਂ ਬਾਰੇ ਉਹਦੇ ਬਾਰੇ ਉਹਨਾਂ ਨੇ ਦੱਸਣਾ। ਉਹਨਾਂ ਦੱਸਿਆ ਵੀ ਜਦੋਂ ਅਸੀਂ ਸ਼ਾਮ ਨੂੰ ਕਈ ਵਾਰ ਰੋਟੀ ਖਾਣ ਲੱਗਦੇ ਲੱਗਦੇ ਸੀ, ਜਦੋਂ ਉਦੋਂ ਹਨੇਰੀ ਆ ਜਾਣੀ ਤਾਂ ਅਸੀਂ ਚਾਦਰਾਂ ਜਾਂ ਜਿਹੜੇ ਕੋਈ ਕੋਈ ਖੇਸ ਹੋਣੇ ਉੱਤੇ ਲੈ ਕੇ ਅਤੇ ਫਿਰ ਰੋਟੀ ਖਾਂਦੇ ਹੁੰਦੇ ਹਾਂ, ਇੰਨੀ ਜ਼ਿਆਦਾ ਹਨੇਰੀ ਆਉਂਦੀ। ਕਈ ਦੱਸਦੇ ਆ ਵੀ ਉਸ ਵੇਲੇ ਜੇ ਕੋਈ ਜਿਹੜਾ ਜਿਹੜੇ ਕਿਸੇ ਰੁੱਖ ਦਾ ਛਾਪਾ ਜਾਂ ਜਿਹਨੂੰ ਆਪਾਂ ਰਮੋੜੀ ਆਉਂਦੇ ਹਾਂ, ਇਹ ਵੀ ਕਿਤੇ ਪੈਲੀ 'ਚ ਰਹਿ ਜਾਣੀ ਅਤੇ ਅਤੇ ਉੱਥੇ ਹੀ ਉਹ ਟਿੱਬਾ ਬਣ ਜਾਂਦਾ ਸੀਗਾ। ਇੰਨੀ ਜ਼ਿਆਦਾ ਉੱਥੇ ਦੇ ਉਦੋਂ ਹਨੇਰੀ ਕਿਉਂਕਿ ਹੁੰਦੀ ਸੀ ਅਤੇ ਹਨੇਰੀ ਨਾਲ ਇੰਨੀਆਂ ਧੂੜ ਦੇ ਜਿਹੜੀ ਆ ਉਹ ਜਿਹੜੀ ਆ ਉਹ ਚੜ੍ਹਦੀ ਸੀ। ਅਤੇ ਕਿਉਂਕਿ ਉਸ ਵੇਲੇ ਉੱਥੇ ਜਿਹੜਾ ਪਾਣੀ ਦੇ ਜਿਹੜੇ ਆ ਜਿਹੜੇ ਆ ਸਾਧਨ ਆ, ਉੱਥੇ ਫਿਰ ਬਹੁਤ ਘੱਟ ਸੀ ਅਤੇ ਜ਼ਿਆਦਾ ਸੀਗੀ ਫਿਰ ਡਰਾਈ ਏਰੀਆ ਜਿਹੜਾ ਉਹ ਬਹੁਤ ਸੀ ਉਸ ਸਮੇਂ। ਤਕਰੀਬਨ ਅਜੇ ਵੀ ਕਈ ਵਾਰੀ ਜੇ ਕੋਈ ਉੱਧਰ ਬ ਜਾਂਦਾ ਵਾ, ਦੋ ਐਫ ਐਫ ਏ ਜਾਂਦਾ ਵਾ, ਜਿਹੜਾ ਕਿ ਸੇ ਹੈਗਾ ਉੱਥੇ ਸ੍ਰੀ ਗੰਗਾ ਨਗਰ ਦੇ ਦੇ ਉੱਥੇ ਫਿਰ ਲਾਗੇ ਹੀ ਆ Pind ਆ, ਅਤੇ ਉੱਥੇ ਦੱਸਦੇ ਆ। ਮੈਂ ਤਾਂ ਖੈਰ ਕਦੀ ਗਿਆ ਨਹੀਂ ਗਾ ਉੱਥੇ, ਅਤੇ ਉਹਨੂੰ ਅਸੀਂ ਫਿਰ ਬੀਕਾਨੇਰ ਗਿਆ ਹੀ ਆਖਦੇ ਹੁੰਦੇ ਸੀ। ਜੇ ਕੋਈ ਉੱਥੋਂ ਆਉਣਾ ਸਾਡੇ ਉਹ ਚਾਚਾ ਉਹਨਾਂ ਨੇ, ਅਤੇ ਅਸੀਂ ਉਹਨਾਂ ਨੂੰ ਵੀ ਇਹੋ ਹੀ ਆਖ ਆਖਣਾ ਬੀਕਾਨੇਰੋਂ ਉੱਥੋਂ ਫਿਰ ਚਾਚਾ ਜੀ ਆਏ ਆ ਜਾਂ ਉੱਥੇ ਬਾਪੂ ਜੀ ਆਏ ਆ, ਉਹਨਾਂ ਨੂੰ ਇਹੋ ਹੀ ਆਖਣਾ। ਅਤੇ ਉਂਝ ਤਾਂ ਉਹ ਜਿਹੜਾ ਬੀਕਾਨੇਰ ਸ਼ਹਿਰ ਆ, ਉੱਥੋਂ ਫਿਰ ਕਾਫੀ ਜਿਹੜਾ ਉਹ ਦੂਰ ਆ। ਅਤੇ ਉਸ ਤੋਂ ਬਾਅਦ ਇਹ ਮੈਨੂੰ ਜੇਕਰ ਇੱਥੇ ਜਦੋਂ ਮੈਂ ਪਹਿਲੀ ਵਾਰੀ ਰਾਜਸਥਾਨ ਗਿਆ ਅਜੇ ਤੀਕ, ਮੈਨੂੰ ਉੱਨੀ ਸੌ ਅੱਸੀ ਦੇ ਦੇ ਵਿੱਚ ਆ, ਉੱਥੇ ਬੱਤੀ ਬੀਬੀ ਆ ਇੱਕ Pind ਆ ਸ੍ਰੀ ਗੰਗਾ ਨਗਰ ਦੇ ਦੇ ਉਹ ਉੱਥੇ ਫਿਰ ਲਾਗੇ ਹੀ ਆ। ਉੱਥੇ ਜਾਣ ਦਾ ਸਬੱਬ ਬਣਿਆ ਕਿ ਸਾਡੇ ਉੱਥੇ ਰਿਸ਼ਤੇਦਾਰ ਦੀ ਵੀ ਡੈਥ ਹੋਈ ਹੋਈ ਸੀ ਅਤੇ ਉਹਨਾਂ ਦੀ ਜਿਹੜੀ ਭੋਗ ਦੀ ਰਸਮ ਸੀ, ਉਹਦੇ 'ਤੇ ਜਿਹੜਾ ਸੀ ਮੈਂ ਅਤੇ ਇੱਕ ਮੇਰੇ ਨਾਲ ਹੋਰ ਸਾਡੇ ਸਾਥੀ ਸੀ, ਅਸੀਂ ਅਸੀਂ ਉੱਥੇ ਜਾਣਾ ਸੀ ਅਗਲੇ ਦਿਨ ਬਾਰਾਂ ਕੁ ਵਜੇ। ਅਤੇ ਅਸੀਂ ਇੱਕ ਰਾਤ ਪ ਪ ਜਿਹੜੀ ਆ ਪਹਿਲੋਂ ਉੱਥੇ ਜਿਹੜਾ ਸ੍ਰੀ ਗੰਗਾ ਨਗਰ ਉੱਥੇ ਇੱਕ ਰਿਸ਼ਤੇਦਾਰ ਰਹਿੰਦੇ ਸੀ, ਉਹਨਾਂ ਦੇ ਕੋਲ ਰਾਤ ਚਲੇ ਗਏ ਅਤੇ ਤਾਂ ਕਿ ਅਗਲੇ ਦਿਨ ਸਵੇਰੇ ਅਸੀਂ ਫਿਰ ਗਿਆਰਾਂ ਕੁ ਵਜੇ ਜਿਹੜਾ ਉੱਥੇ ਫਿਰ ਬੱਤੀ ਬੀਬੀ 'ਚ ਉਹ ਪਹੁੰਚ ਸਕੀਏ। ਜਦੋਂ ਅਸੀਂ ਉੱਥੇ ਬੱਤੀ ਬੀਬੀ 'ਚ ਜਿਹੜੇ ਉੱਥੇ ਪਹੁੰਚੇ ਤਾਂ ਉੱਥੇ ਘਰ ਦੀ ਜਿਹੜੀ ਡਿਉਢੀ ਸੀ ਬਹੁਤ ਵੱਡੀ ਸਾਰੀ ਉਹਨਾਂ ਦੀ, ਉਹਦੇ ਵਿੱਚ ਮੰਜੇ ਉਹਨਾਂ ਨੇ ਡਾਹੇ ਸੀ ਅਤੇ ਉੱਥੇ ਜਾਣੇ ਸਾਡੇ ਜਾਂਦਿਆਂ ਤੋਂ ਵੀ ਕੁਝ ਲੋਕ ਉੱਥੇ ਉੱਥੇ ਬੈਠੇ ਸੀ, ਪ੍ਰਾਹੁਣੇ ਆਏ ਸੀ। ਅਸੀਂ ਵੀ ਜਾ ਕੇ ਉੱਥੇ ਬਹਿ ਕੇ ਗੱਲਾਂ ਬਾਤਾਂ ਕਰਨ ਲੱਗ ਪਏ। ਕੁਝ ਚਿਰ ਬਾਅਦ ਹੀ ਉਹ ਸ਼ੀਸ਼ੇ ਦੇ ਗਲਾਸਾਂ ਦੇ ਵਿੱਚ ਟਰੇਅ 'ਚ ਰੱਖ ਕੇ ਅਤੇ ਇੱਕ ਜਿਹੜਾ ਉਹ ਪਾਣੀ ਜਿਹੜਾ ਵਾਂਗੂ ਜਿਹੜਾ ਸੀ ਉਹ ਦੇਣ ਵਾਸਤੇ ਆ ਗਿਆ ਗਿਆ। ਮੈਂ ਜਦੋਂ ਦੂਰੋਂ ਵੇਖਿਆ ਤਾਂ ਉਹ ਜਿਸ ਤਰ੍ਹਾਂ ਆਪਣੀ ਸ਼ਿਕੰਜਵੀ ਹੁੰਦੀ ਆ ਨਿੰਬੂ ਪਾਣੀ ਵਾਲੀ, ਅਤੇ ਇਸ ਤਰ੍ਹਾਂ ਦਾ ਰੰਗ ਸੀ ਉਹਦਾ ਮੈਨੂੰ ਲੱਗਾ। ਅਤੇ ਮੈਂ ਅਤੇ ਮੇਰੇ ਦਿਮਾਗ 'ਚ ਇਹ ਆ ਗਿਆ ਵੀ ਇਹ ਸ਼ਿਕੰਜਵੀ ਜਿਹੜੀ ਆ ਇਹ ਦੇ ਇਹ ਇਹ ਲੈ ਕੇ ਆਏ ਆ। ਉਹਨੇ ਜਦ ਜਦੋਂ ਆਣ ਕੇ ਮੈਨੂੰ ਕੋਈ ਗਲਾਸ ਫੜਾਇਆ ਤਾਂ ਮੈਂ ਉਹਦਾ ਘੁੱਟ ਭਰਿਆ ਅਤੇ ਉਹ ਉਹ ਖਾਰਾ ਸੀ, ਖਾਰਾ ਪਾਣੀ ਸੀ। ਉਹ ਜਿਵੇਂ ਜਾਂ ਤਾਂ ਸੂਏ ਦਾ ਸੀ ਜਾਂ ਜਿਹੜੀਆਂ ਉੱਥੇ ਡਿੱਗੀਆਂ ਹੁੰਦੀਆਂ ਉਹਨਾਂ ਦਾ ਸੀ। ਅਤੇ ਆਮ ਕਰਕੇ ਇਹ ਹੁੰਦਾ ਵੀ ਜਦੋਂ ਕੋਈ ਚੀਜ਼ ਨੂੰ ਆਪਾਂ ਪਹਿਲੋਂ ਵੇਖਦੇ ਹਾਂ ਤਾਂ ਆਪਣਾ ਸਵਾਦ ਉਸ ਤਰ੍ਹਾਂ ਮੂੰਹ ਦਾ ਬਣ ਜਾਂਦਾ ਵਾ ਵੇਖ ਕੇ ਵੀ ਆਹ ਇਸ ਤਰ੍ਹਾਂ ਦੀ ਹੋਊਗੀ। ਜਿਵੇਂ ਕੁਝ ਮਸਾਲੇ ਬਣਦੇ ਆ, ਸਬਜ਼ੀਆਂ ਬਣਦੀਆਂ ਤਾਂ ਆਪਣਾ ਉਹੋ ਜਿਹਾ ਮਸਾਲੇ ਦੀ ਸਮੈਲ ਨਾਲ ਸਵਾਦ ਉਸ ਤਰ੍ਹਾਂ ਦਾ ਬਣ ਜਾਣਾ। ਜੇ ਕੋਈ ਮਿੱਠੀ ਚੀਜ਼ਾਂ ਬਣਦੀਆਂ ਤਾਂ ਆਪਣਾ ਸ ਮੂੰਹ ਦਾ ਸਵਾਦ ਆਲਰੇਡੀ ਬਣਿਆ ਹੁੰਦਾ ਵੀ ਆਹ ਚੀਜ਼ ਆਉਣ ਲੱਗੀ ਆ। ਅਤੇ ਉਹ ਜਦੋਂ ਮੈਂ ਮੈਂ ਘੁੱਟ ਭਰੀ ਤਾਂ ਉਹ ਤਾਂ ਹੈਗਾ ਸੀ ਖਾਰਾ ਪਾਣੀ ਸੀ ਅਤੇ ਮੇਰੇ ਮੂੰਹ ਦਾ ਜਦੋਂ ਇੱਕ ਵਾਰ ਸਵਾਦ ਇੱਕ ਹੋਰ ਹੋ ਗਿਆ। ਮੈਂ ਆਪਣੇ ਨਾਲ ਸਾਥੀ ਨੂੰ ਕਿਹਾ, ਮੈਂ ਮੈਂ ਤਾਂ ਸਮਝਿਆ ਵੀ ਇਹ ਸ਼ਿਕੰਜਵੀ ਆ ਅਤੇ ਇਹ ਤਾਂ ਇਹਨਾਂ ਦਾ ਫਿਰ ਦਾ ਸੂਏ ਦਾ ਪਾਣੀ ਸੀ। ਪਰ ਜੇ ਮੈਨੂੰ ਪਤਾ ਹੁੰਦਾ ਵੀ ਆਹ ਸੂਏ ਦਾ ਜਾਂ ਇਹ ਦੂਜਾ ਪਾਣੀ, ਉਹਦੇ 'ਚ ਕੋਈ ਐਡੀ ਪ੍ਰੋਬਲਮ ਨਹੀਂ ਸੀ, ਉਸ ਤਰ੍ਹਾਂ ਨਹੀਂ ਮੈਨੂੰ ਕੋਈ ਮੁਸ਼ਕਿਲ ਵੀ ਮੈਂ ਉਹ ਪੀਣਾ ਨਹੀਂ ਸੀ। ਪਰ ਇਹ ਵੀ ਮੈਂ ਮੂੰਹ ਦਾ ਸਵਾਦ ਯਕਦਮ ਅੰਦਰੋਂ ਜੋ ਕੋਈ ਚੀਜ਼ ਭਰੇ ਅੱਗੋਂ ਜਿਹੜਾ ਹੋਰ ਤਰ੍ਹਾਂ ਲੱਗਾ ਵੀ ਜਿਹਦੀ ਮੈਨੂੰ ਆਸ ਨਹੀਂ ਸੀ ਵੀ ਇਹ ਵੀ ਆਹ ਚੀਜ਼ ਹੋਊਗੀ। ਕੋਈ ਜਿਸ ਚੀਜ਼ ਦੀ ਤੁਹਾਨੂੰ ਆਸ ਨਾ ਹੋਵੇ, ਉਹ ਚੀਜ਼ ਜਦੋਂ ਹੁੰਦੀ ਆ ਤਾਂ ਉਦੋਂ ਫਿਰ ਇਸ ਤਰ੍ਹਾਂ ਜਿਹੜਾ ਉਹ ਲੱਗਦਾ ਵਾ। ਉਸ ਤੋਂ ਬਾਅਦ ਤਾਂ ਮੈਨੂੰ ਕਦੀ ਰਾਜਸਥਾਨ ਜਾਣ ਦਾ ਜਿਹੜਾ ਵਾ ਉੱਥੇ ਫਿਰ ਮੌਕਾ ਨਹੀਂ ਮਿਲਿਆ। ਅਤੇ ਇਹ ਇੰਝ ਹੀ ਹੁੰਦਾ ਵਾ ਜਦੋਂ ਆਪਾਂ ਕਈ ਜਿਹੜੇ ਇਨਸਾਨ ਹੁੰਦੇ ਜਿਨ੍ਹਾਂ ਬਾਰੇ ਆਪੇ ਬੜਾ ਚੰਗਾ ਸੁਣਿਆ, ਜੇ ਮਾੜਾ ਸੁਣਿਆ ਫਿਰ ਤਾਂ ਚਲੋ, ਜੇ ਕਿਸੇ ਦਾ ਕੋਈ ਅੱਗੋਂ ਜੋ ਸੁਣਿਆ ਵਾ ਜੇ ਉਹਦੇ ਅਨੁਸਾਰ ਜੇ ਉਹ ਬਾਅਦ ਵਿੱਚ ਚੰਗਾ ਨਿਕਲਦਾ ਤਾਂ ਉਹ ਇੰਨਾ ਜ਼ਿਆਦਾ ਚਲੋ ਪ੍ਰਭਾਵ ਨਹੀਂ ਹੁੰਦਾ। ਪਰ ਜੇ ਤੁਸੀਂ ਸੁਣਿਆ ਹੋਵੇ ਕਿਸੇ ਨੂੰ ਵੀ ਇਹ ਬੰਦਾ ਬੜਾ ਚੰਗਾ ਗੁਣੀ ਗਿਆਨੀ ਹੈ ਜਾਂ ਕੋਈ ਸਿਫਤ ਸੁਣੀ ਹੋਵੇ ਅਤੇ ਜਾ ਕੇ ਅਤੇ ਜਦੋਂ ਉਹਨੂੰ ਮਿਲੋ, ਜਿਹੜਾ ਉਹਦੇ ਤੁਹਾਡੇ ਮਨ 'ਤੇ ਪ੍ਰਭਾਵ ਪਿਆ ਹੋਵੇ, ਜਦੋਂ ਜਾ ਕੇ ਮਿਲੋ ਅਤੇ ਜੋ ਗੱਲਾਂ ਬਾਤਾਂ ਉਹਦੀਆਂ ਸੁਣੀਆਂ ਜਾਂ ਉਹ ਕਰਦਾ ਹੋਵੇ, ਅਤੇ ਜੇ ਉਹ ਜਦੋਂ ਜਾ ਕੇ ਉਹਦੇ ਕਿਸੇ ਦੇ ਕੋਲ ਜਾ ਕੇ ਰਹੋ, ਜਾ ਕੇ ਮਿਲੋ ਉਹਨੂੰ, ਅਤੇ ਫਿਰ ਜੇ ਤੁਹਾਨੂੰ ਉਹ ਨਾ ਉਸ ਤਰ੍ਹਾਂ ਲੱਗੇ, ਫਿਰ ਜਿਸ ਤਰ੍ਹਾਂ ਮੂੰਹ ਦਾ ਸਵਾਦ ਖਰਾਬ ਹੋ ਗਿਆ ਸੀ ਨਿੰਬੂ ਪਾਣੀ ਦੀ ਥਾਂ 'ਤੇ ਇਹ ਖਾਰੇ ਵਾਲਾ, ਫਿਰ ਇਸ ਤਰ੍ਹਾਂ ਹੀ ਹੋ ਜਾਂਦਾ ਵਾ ਬੰਦੇ ਦਾ ਜਿਹੜਾ ਵਾ। ਅਤੇ ਉਹਦਾ ਜਿਹੜਾ ਬਣਿਆ ਸਵਾਦ ਹੈ ਜਿਹੜਾ ਉਹਦਾ ਉਹਦਾ ਜਿਹੜਾ ਵਾ ਦਿਲ ਦਾ, ਉਹਦੇ ਮੂੰਹ ਦਾ ਹੁੰਦਾ ਵਾ, ਇਹ ਦਿਲ ਦਾ ਸਵਾਦ ਹੁੰਦਾ ਜਿਹੜਾ ਕਿ ਉਹ ਤੋਂ ਜ਼ਿਆਦਾ ਭੈੜਾ ਹੁੰਦਾ ਵਾ। ਜੇ ਬੰਦਾ ਜਿਹੜਾ ਉਹ ਫਿਰ ਉਹ ਤੋਂ ਅਗਾਂਹ ਤੋਂ ਬਾਅਦ ਫਿਰ ਫਿੱਕਾ ਪੈ ਜਾਂਦਾ ਵਾ। ਖਾਣ ਪੀਣ ਦਾ ਜਿਹੜਾ ਇਸ ਤਰ੍ਹਾਂ ਜੇ ਵਾਸਤੇ ਜਿਹੜਾ ਮੂੰਹ ਦਾ ਸਵਾਦ ਬਣਿਆ ਹੁੰਦਾ, ਇਹਦੀ ਤਾਂ ਐਡੀ ਕੋਈ ਬਹੁਤੀ ਚਲੋ ਫਰਕ ਨਹੀਂ ਪੈਂਦਾ, ਥੋੜ੍ਹੀ ਥੋੜ੍ਹੇ ਚਿਰ ਦੀ ਗੱਲ ਹੁੰਦੀ ਹੈ, ਠੀਕ ਹੋ ਜਾਂਦਾ। ਪਰ ਜੇ ਕਿਸੇ ਬਾਰੇ ਚੰਗੇ ਵਿਚਾਰ ਬਣੇ ਹੋਣ ਅਤੇ ਉਹਦੇ ਜੋ ਗੱਲਾਂ ਸੁਰਤ ਹੋਣੀਆਂ ਅਤੇ ਜਦੋਂ ਉਹ ਜਦੋਂ ਉਹ ਉਹ ਆਪਣੇ ਜਿਹੜਾ ਫਿਰ ਪੂਰੇ 'ਤੇ ਨਹੀਂ ਉਤਰਦਾ, ਜੋ ਉਹਦੇ ਬਾਰੇ ਆਪਾਂ ਪੜ੍ਹਿਆ ਜਾਂ ਸੁਣਿਆ ਜਾਂ ਉਹਨੂੰ ਮਿਲਿਆ ਹੋਈਏ, ਗੱਲਾਂ ਸੁਣੀਆਂ ਜਾਂ ਉਹ ਕਰਦਾ ਹੋਵੇ ਕਿਤੇ ਉਹਦੀਆਂ ਗੱਲਾਂ ਤੁਸੀਂ ਕਈ ਵਾਰ ਫੋਨ 'ਤੇ ਸੁਣ ਲੈਂਦੇ, ਕਈ ਵਾਰ ਉਂਝ ਹੁੰਦਾ ਚੀਜ਼ਾਂ ਹੁੰਦੀਆਂ, ਅਤੇ ਫਿਰ ਉਹ ਜਿਹੜਾ ਵਾ ਉਹ ਬੜਾ ਮਾੜਾ ਲੱਗਦਾ ਵਾ ਅਤੇ ਉਹਦੇ ਮਨ ਦੇ 'ਤੇ ਜਿਹੜਾ ਵਾ ਬਹੁਤ ਬੁਰਾ ਜਿਹੜਾ ਜਿਹੜਾ ਪੈਂਦਾ ਵਾ ਅਸਰ ਪੈਂਦਾ ਵਾ।
ਅਸੀਂ ਭਾਵੇਂ ਉਸ ਦੇ Pind ਦੇ ਨਜ਼ਦੀਕੀ ਹੋਈਏ, ਰਿਸ਼ਤੇਦਾਰ ਹੋਈਏ ਜਾਂ ਉਂਝ ਸਾਂਝ ਸਿਆਣ ਵਾਲੇ, ਉਂਝ ਵੀ ਰਿਸ਼ਤੇਦਾਰੀ ਤੇ ਜਿਹੜੀ ਸਾਂਝ ਸਿਆਣ ਆ, ਇਹ ਜਿਹੜੀ ਆ ਉੱਥੇ ਤੇ ਨਹੀਂ ਨਹੀਂ ਜਿਹੜੀ ਆ ਉਹੀ ਜਿਹੜੀ ਆ ਦੂਰ ਤੱਕ ਜਾਂਦੀ ਆ, ਨਿਭਦੀ ਆ। ਜੋ ਤੁਹਾਡੇ ਅੰਦਰ ਆ, ਤੁਹਾਡੇ ਵਿਚਾਰ ਚੱਲ ਰਹੇ ਤੇ ਜੋ ਉਹਦੇ ਉੱਤੇ ਮੂੰਹ 'ਤੇ ਉਹਨੂੰ ਆਖ ਰਹੇ ਜੇ, ਉਹ ਤੁਹਾਡੇ ਜੇ ਮੇਲ ਖਾਂਦੇ ਆ ਤੇ ਇੱਕੋ ਜਿਹੇ ਹੋਣ ਤੇ। ਜੇ ਅੰਦਰੋਂ ਤੇ ਕੋਈ ਕੁਛ ਹੋਰ ਸੋਚਿਆ ਹੋਵੇ, ਈਰਖਾ ਕਰਨ ਡਏ ਜੇ ਜਾਂ ਆਪਣਾ ਮਤਲਬ ਲਈ ਕਰਨ ਡਏ ਜੇ ਤੇ ਮੂੰਹ ਤੋਂ ਹਾਂਜੀ ਹਾਂਜੀ ਕਰੀ ਜੋ, ਉਹ ਬਹੁਤਾ ਚਿਰ ਨਹੀਂ ਫਿਰ ਚੱਲਦੀ। ਉਹਦੇ ਵਾਸਤੇ ਜਿਹੜਾ ਉਹ ਜਿਹੜੀ ਕੋਈ ਬੰਦੇ ਜਿਹੜੇ ਇਸ ਤਰ੍ਹਾਂ ਕਰਦੇ ਆ, ਉਹ ਬਹੁਤਾ ਚਿਰ ਨਹੀਂ ਚੱਲਦੀ। ਤੇ ਇਸ ਕਰਕੇ ਜਿਹੜੀ ਆ ਜਿਹੜੀ ਆ ਉਹ ਜਿਹੜੀ ਆ ਫਿਰ ਕੋਸ਼ਿਸ਼ ਤੇ ਇਹੋ ਹੀ ਰੱਖੀਏ ਵੀ ਜੋ ਜੋ ਤੁਹਾਡੇ ਮਨ ਵਿੱਚ ਆ, ਉਹੋ ਹੀ ਤੁਹਾਡੀ ਜ਼ੁਬਾਨ 'ਤੇ ਹੋਵੇ ਤੇ ਫਿਰ ਹੀ ਉਹ ਜਿਹੜਾ ਉਹ ਕੰਮ ਜਿਹੜਾ ਉਹ ਠੀਕ ਰਹਿੰਦਾ। ਜਿਵੇਂ ਗੁਰਬਾਣੀ ਵਿੱਚ ਵੀ ਲਿਖਿਆ ਵਾ ਕਿ ਜੇ ਜਿਹੋ ਜਿਹੀਆਂ ਗੱਲਾਂ ਬਾਤਾਂ ਨਾਲ ਫਿਰ ਦੱਸਦੇ ਹੋ ਜਾਂ ਦਿਸਦੇ ਹੋ ਤਾਂ ਅੰਦਰੋਂ ਵੀ ਉਸ ਦੇ ਹੀ ਦੇ ਵਾਂਗੂ ਹੀ ਹੋਵੋਗੇ, ਤੇ ਨਹੀਂ ਤਾਂ ਫਿਰ ਫਿਰ ਨਿਭੇਗੀ ਨਹੀਂ। ਤੇ ਇਹਦੇ ਵਿੱਚ ਆ ਗੁਰਬਾਣੀ ਦਾ ਜਿਹੜਾ ਸ਼ਬਦ ਆ, ਦਿਲੋਂ ਮੁਹੱਬਤ ਜਿਨੋਂ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੋ ਕਾਢੇ ਕੱਚਿਆ। ਇਹ ਭਗਤ ਜਿਹੜਾ ਫਰੀਦ ਜੀ ਦਾ ਵਾ, ਇਹ ਪੰਨਾ ਚਾਰ ਸੌ ਅਠਾਸੀ ਤੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ, ਜਿਹਨੇ ਕਿ ਇਹਦੇ ਨਾਲ ਤੇ ਵੇਖ ਸਕਦੇ ਆ। ਤੇ ਤੁਹਾਡਾ ਵੀਡੀਓ ਵੇਖਣ ਲਈ ਆਪਣਾ ਕੀਮਤੀ ਸਮਾਂ ਤੁਸੀਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਹੋਰ ਵੀਡੀਓ ਦੇ ਦੇ ਰਾਹੀਂ ਫਿਰ ਮਿਲਣ ਦੀ ਆਸ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।